ਵਾਲਵੋ ਬੱਸ ਲੋਹੇ ਦੇ ਸਰੀਏ ਨਾਲ ਭਰੇ ਟਰਾਲੇ ਨਾਲ ਟਕਰਾਈ। ਟਰਾਲਾ ਪੁਲ ਤੋਂ ਹੇਠਾਂ ਡਿੱਗਣ ਤੋਂ ਬਚਿਆ। ਟਰਾਲੇ ਦਾ ਅੱਧਾ ਹਿੱਸਾ ਪੁਲ ਦੇ ਨਾਲ ਲਟਕ ਗਿਆ, ਜਿਸ ਕਾਰਨ ਮਚੀ ਹਫੜਾ ਤਫੜੀ। ਬੱਸ 'ਚੋਂ ਸਵਾਰੀਆਂ ਤੁਰੰਤ ਉਤਰੀਆਂ ਤੇ ਖੁਦ ਜਾਨ ਬਚਾਈ। ਦੱਸ ਦਈਏ ਕਿ ਅੱਜ Khanna 'ਚ ਨੈਸ਼ਨਲ ਹਾਈਵੇ ਉੱਪਰ ਪਨਬਸ ਦੀ ਵਾਲਵੋ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਬੱਸ 30 ਤੋਂ 35 ਸਵਾਰੀਆਂ ਲੈ ਕੇ ਦਿੱਲੀ ਤੋਂ ਜਲੰਧਰ ਜਾ ਰਹੀ ਸੀ ਤਾਂ Khanna.
ਇੱਥੇ ਪੁਲ ਦੇ ਉੱਤੇ ਨਾ ਆਪਾਂ ਜਦੋਂ ਆ ਰਹੇ ਸੀਗੇ, ਇਹਨੇ ਬ੍ਰੇਕ ਮਾਰੀ ਅਰਜੈਂਟ ਅੱਗੇ। ਮੈਂ ਗੱਡੀ ਖਿੱਚੀ, ਪਰ ਇਹ ਕੋ ਨਹੀਂ, ਇਹਨੇ ਹੋਰ ਯਕਦਮ ਬ੍ਰੇਕ ਨੱਪੀ, ਮਾੜੀ ਜੀ ਨਾਲ ਖਈ ਕਹਿ ਕੇ
आराम से जा रहा, गाड़ी चला रहा, अपनी आराम से जा रहा था पीछे।
कहाँ से आ रहे हो?
मंडी गोबिंदगढ़ से।
कहाँ जाना था आपने?
लुधियाना जाना था।
तो गलती किसकी है?
बस वाले की स्पीड से आ रहा था। हाँ जी।
तो तुम अपनी साइड से?
मैं अपनी साइड पे था।
ਇੱਕ ਬੱਸ ਤੇ ਇੱਕ ਕੈਂਟਰ ਜਿਹੜਾ ਲੋਡ ਸੀ ਉਹਦਾ ਨਾਲ ਲੋਹੇ ਨਾਲ, ਇਹ ਪਿੱਛੋਂ ਬੱਸ ਜਿਹੜੀ ਆ ਲੱਗੀ ਆ ਤੇ ਕੈਂਟਰ ਜਿਹੜਾ ਇੱਕਦਮ ਹੀ ਮਤਲਬ ਜੰਪ ਕਰਕੇ ਤੇ ਜਿਹੜਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਵਾਲਵੋ ਬੱਸ ਲੋਹੇ ਦੇ ਸਰੀਏ ਨਾਲ ਭਰੇ ਟਰਾਲੇ ਨਾਲ ਟਕਰਾਈ। ਟਰਾਲਾ ਪੁਲ ਤੋਂ ਹੇਠਾਂ ਡਿੱਗਣ ਤੋਂ ਬਚਿਆ। ਟਰਾਲੇ ਦਾ ਅੱਧਾ ਹਿੱਸਾ ਪੁਲ ਦੇ ਨਾਲ ਲਟਕ ਗਿਆ, ਜਿਸ ਕਾਰਨ ਮਚੀ ਹਫੜਾ ਤਫੜੀ। ਬੱਸ 'ਚੋਂ ਸਵਾਰੀਆਂ ਤੁਰੰਤ ਉਤਰੀਆਂ ਤੇ ਖੁਦ ਜਾਨ ਬਚਾਈ। ਦੱਸ ਦਈਏ ਕਿ ਅੱਜ Khanna 'ਚ ਨੈਸ਼ਨਲ ਹਾਈਵੇ ਉੱਪਰ ਪਨਬਸ ਦੀ ਵਾਲਵੋ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ।
ਇਹ ਬੱਸ 30 ਤੋਂ 35 ਸਵਾਰੀਆਂ ਲੈ ਕੇ ਦਿੱਲੀ ਤੋਂ ਜਲੰਧਰ ਜਾ ਰਹੀ ਸੀ ਤਾਂ Khanna 'ਚ ਬੱਸ ਸਟੈਂਡ ਦੇ ਕੋਲ ਅਮਲੋ ਰੋਡ ਚੌਂਕ ਉੱਪਰ ਪੁਲ ਦੇ ਉੱਪਰ ਲੋਹੇ ਦੇ ਸਰੀਏ ਨਾਲ ਭਰੇ ਟਰਾਲੇ ਦੇ ਪਿੱਛੇ ਜਾ ਟਕਰਾਈ। ਟੱਕਰ ਦੇ ਨਾਲ ਟਰਾਲਾ ਪੁਲ ਤੋਂ ਥੱਲੇ ਡਿੱਗਣ ਤੋਂ ਬਚ ਗਿਆ। ਟਰਾਲੇ ਦਾ ਅੱਧਾ ਹਿੱਸਾ ਪੁਲ ਦੇ ਨਾਲ ਲਟਕ ਗਿਆ, ਜਿਸ ਨਾਲ ਹਫੜਾ ਦਫੜੀ ਮਚ ਗਈ। ਬੱਸ 'ਚੋਂ ਸਵਾਰੀਆਂ ਤੁਰੰਤ ਉਤਰੀਆਂ ਤੇ ਖੁਦ ਨੂੰ ਬਚਾਇਆ। ਸਰਵਿਸ ਲੇਨ ਉੱਪਰ ਵੀ ਅਲਰਟ ਕੀਤਾ ਗਿਆ।
ਸਤਨਾਮ ਸਿੰਘ।
ਕਿੱਥੋਂ ਆ ਰਹੇ ਸੀ?
ਮੈਂ ਦਿੱਲੀ ਏਅਰਪੋਰਟ ਤੋਂ ਜੀ।
ਕਿੱਥੇ ਜਾ ਰਹੇ ਸੀ?
ਆਪਾਂ ਜਲੰਧਰ ਜਾ ਰਹੇ। ਹਾਂਜੀ, ਇਹ ਦਿੱਲੀ ਏਅਰਪੋਰਟ ਤੋਂ ਆ ਰਹੀ ਹੈ ਜੀ। ਇਹ ਇੱਥੇ ਪੁਲ ਦੇ ਉੱਤੇ ਨਾ ਆਪਾਂ ਜਦੋਂ ਆ ਰਹੇ ਸੀਗੇ, ਇਹਨੇ ਬ੍ਰੇਕ ਮਾਰੀ ਅਰਜੈਂਟ ਅੱਗੇ। ਮੈਂ ਗੱਡੀ ਖਿੱਚੀ ਪਰ ਇਹ ਕੋ ਨਹੀਂ, ਇਹਨੇ ਹੋਰ ਯਕਦਮ ਬ੍ਰੇਕ ਨੱਪੀ, ਮਾੜੀ ਜੀ ਨਾਲ ਖਈ ਖਹਿ ਕੇ ਨਾਲ ਗੱਡੀ ਤਾਂ ਚੜ ਗਈ। ਜੇ ਸਰ ਸਪੀਡ 'ਚ ਹੁੰਦੀ ਆ, ਤੁਸੀਂ ਦੇਖ ਲਓ, ਇਹ ਤਾਂ ਪਿੱਛੇ ਤੱਕ ਪਾੜ ਜਾਣੀ। ਇਹ ਤੇ ਸਾਰਾ ਕੱਚ ਹੀ ਲੱਗਾ। ਇਹ ਬਣਾ ਕੇ ਦੇਖੋ ਵੀਡੀਓ, ਸਾਰਾ ਕੱਚ ਲੱਗਾ ਜੀ। ਇਹ ਤੇ ਸਾਰੀ ਪਾੜ ਜਾਣੀ ਪਿੱਛੇ ਤੱਕ। ਨਹੀਂ ਜੀ, ਬਾਕੀ ਬਚਾ ਕਿਸੇ ਦਾ, ਮੇਰੇ ਕਨੈਕਟਰ ਤੇ ਮਾੜੀ ਜੀ ਲੱਗੀ ਆ ਜੀ। ਤੇ ਬਾਕੀ ਵੇਖ ਲਓ, ਜੇ ਤੇਜ਼ ਹੁੰਦੀ ਜਾਂ ਗੱਡੀ ਉਹ ਖਲੋਤੀ ਹੁੰਦੀ, ਇਹ ਸਾਰੀ ਪਾੜ ਜਾਣੀ ਸੀਗੀ ਗੱਡੀ। ਸਰ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਤਾਂ ਉਹਦੀ ਵੀ ਗਲਤੀ ਹੈਗੀ ਹੈ। ਉਹਨੇ ਯਕਦਮ ਬ੍ਰੇਕ ਮਾਰੀ। ਮੈਂ ਤਾਂ ਆਪਣੇ ਤੋਂ ਗੱਡੀ ਵੇਖੋ, ਆਹ ਦੇਖੋ, ਇੱਧਰ ਵੀ ਬਣਾਓ ਨਾ ਵੀਡੀਓ ਮਾੜੀ ਜੀ, ਕਿ ਗੱਡੀ ਕਿੱਡੀ ਇੱਧਰ ਨੂੰ ਆਈ, ਉਹ ਨਾਲ ਖਈ ਗੱਡੀ, ਉਹਦਾ ਸਰੀਆ ਕਿੱਥੋਂ ਤੱਕ ਬਾਹਰ ਜੇ। ਆਪੇ ਦਾ ਸਰੀਆ ਬਣਾਓ ਨਾ ਕਿੱਥੋਂ ਤੱਕ ਬਾਹਰ ਉਹਦਾ। ਸਵਾਰੀਆਂ ਜੀ 20 ਹੈਗੀਆਂ ਸੀਗੀਆਂ। ਹਾਂਜੀ ਹਾਂਜੀ, ਦਿੱਲੀ ਏਅਰਪੋਰਟ।
ਕਿਹੜੀ ਕੰਪਨੀ ਦੀ ਗੱਡੀ ਹੈ?
ਇਹ ਆਪਣੇ ਰੋਡਵੇਜ ਦੀ ਗੱਡੀ ਹੈ ਜੀ।
ਪੰਜਾਬ ਸਰਕਾਰ?
ਹਾਂਜੀ, ਪੰਜਾਬ ਸਰਕਾਰ ਦੀ।
ਸਾਡਾ ਪੰਜਾਬ।
ਹਾਂਜੀ, ਲੱਗੀ ਥੋੜੀ ਬਹੁਤੀ ਸੱਟਾਂ, ਕਨੈਕਟਰ ਤੇ ਵੀ ਲੱਗੀ ਆ। ਪਰ ਆ ਇੱਧਰ ਦੀ ਸਾਰੇ ਅਭੀ ਬਣਾਓ ਨਾ, ਪਿੱਛੇ ਵੇਖੋ ਸਰੀਆ ਕਿੱਥੋਂ ਤੱਕ ਲੋਡ ਆ ਜੀ। ਉਹ ਸਰੀਆ ਲੋਡ ਕਰਕੇ ਗੱਡੀ ਨਾਲ ਖਹਿਣ ਦੇ ਕਰਕੇ ਹੋਇਆ, ਨਹੀਂ ਤੇ ਗੱਡੀ ਲੰਘ ਜਾਣੀ ਸੀਗੀ। ਆ ਦੇਖੋ ਸਹੀ ਗੱਡੀ ਆ, ਸਰੀਆ ਕਿੱਥੋਂ ਤੱਕ ਲੋਡ ਆ ਜੀ ਪਿੱਛੇ।
दीपक शर्मा जी।
ये कैसा हुआ था?
ये पीछे मैं तो आराम से जा रहा, गाड़ी चला रहा अपनी, आराम से जा रहा था पीछे।
कहाँ से आ रहे हो?
मंडी गोबिंदगढ़ से।
कहाँ जाना था आपने?
लुधियाना जाना था।
तो गलती किसकी है?
बस वाले की स्पीड से आ रहा था। हाँ जी।
तो तुम अपनी साइड थे?
मैं अपनी साइड पे था।
तो ये बजी कैसे पीछे?
ये स्पीड में ऐसे कंट्रोल में पीछे जोड़ के मारा इसने। हाँ जी, मैं तो अपने आराम से जा रहा था।
वो आप अकेले थे?
मैं अकेला था जी।
गाड़ी पुल के ऊपर कैसे चढ़ गई?
उसने जोर से धक्का मारा, लोडिंग था, जोर से धक्का मारा, स्पीड से कंट्रोल नहीं हुआ।
नीचे गिरते गिरते बचे?
नीचे गिरते बचा हूँ जी मैं। वो बचाव इतनी स्पीड से आया बस वाला, बहुत स्पीड से आया कि हाँ, उससे कंट्रोल नहीं हुआ बस वाले से।
कितने बंदे थे?
मैं अकेला ही था। हाँ जी हाँ।
ਹਾਦਸੇ ਦਾ ਕੀ ਕਾਰਨ ਬਣਿਆ?
ਆ ਹੁਣੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਆ ਵੀ ਇੱਕ ਬੱਸ ਤੇ ਇੱਕ ਕੈਂਟਰ ਜਿਹੜਾ ਲੋਡ ਸੀ ਉਹਦਾ ਦਾ ਲੋਹੇ ਨਾਲ, ਇਹ ਪਿੱਛੋਂ ਬੱਸ ਜਿਹੜੀ ਆ ਲੱਗੀ ਆ ਤੇ ਕੈਂਟਰ ਜਿਹੜਾ ਇੱਕਦਮ ਹੀ ਮਤਲਬ ਜੰਪ ਕਰਕੇ ਤੇ ਜਿਹੜਾ ਫੁੱਟਪਾਥ ਆ ਸਾਈਡ ਦੇ ਉੱਤੇ, ਗ੍ਰਿਲ ਦੇ ਉੱਤੇ ਚੜ ਗਿਆ ਅਮਲੋਹ ਸਾਈਡ ਨੂੰ, ਤੇ ਉਹਨੂੰ ਹੁਣ
ਕਾਫੀ
ਬਿਲਕੁਲ ਜੀ, ਨੁਕਸਾਨ ਹੋ ਸਕਦਾ ਸੀ ਅਗਰ ਨੀਚੇ ਗਿਰ ਜਾਂਦਾ ਤੇ ਗ੍ਰਿਲ ਦੇ ਉੱਪਰੋਂ ਥੱਲੇ ਗਿਰਦਾ, ਕਿਸੇ ਚੀਜ਼ ਦੇ ਉੱਪਰ ਗਿਰ ਜਾਂਦਾ ਤਾਂ ਭਾਰੀ ਨੁਕਸਾਨ ਹੋ ਸਕਦਾ ਸੀ।
ਅਤੇ ਕਾਫੀ ਸਰੀਆ ਦੇ ਵਿੱਚ ਇਹ ਸੀਗਾ ਵਧਿਆ ਹੋਇਆ।
ਸਰੀਆ ਟਰੱਕ ਤੇ ਮਤਲਬ ਸਰੀਆ ਲੋਡ ਹੈਗਾ ਟਰੱਕ ਦੇ ਉੱਤੇ, ਸਰੀਆ ਤੇ ਲੈ ਕੇ ਜਾ ਹੀ ਸਕਦਾ, ਕਮਰਸ਼ੀਅਲ ਹੈ।
ਗਲਤੀ ਕਿਹਦੀ ਸਾਰੇ?
ਗਲਤੀ ਅਜੇ ਤੇ ਨਹੀਂ ਕੋਈ ਕਹਿ ਸਕਦੇ ਆਪਾਂ ਕਲੀਅਰ।
ਦੇਖੋ ਕਾਰਵਾਈ ਉਹ ਤੁਹਾਡੀ।
ਕਾਰਵਾਈ ਆ ਥਾਣੇ ਵਾਲੇ ਆਂਦੇ ਆ, ਐਕਸੀਡੈਂਟ ਦਾ ਜੋ ਵੀ ਹੈਗਾ ਨੁਕਸਾਨ ਆ, ਥਾਣੇ ਵਾਲੇ ਦੇਖਣਗੇ ਇਹਨੂੰ ਕੀ ਕਾਰਵਾਈ ਆ।
ਸਵਾਰੀਆਂ ਨੂੰ ਕੀ ਪਤਾ ਕਰਾ।
ਫਿਲਹਾਲ ਤੇ ਬਚਾਈਏ ਜੀ, ਕੋਈ ਆਪਣੇ ਨੋਟਿਸ ਵਿੱਚ ਤੇ ਆਏ ਨਹੀਂ ਕਿਸੇ ਦਾ ਕੋਈ।
ਜਿਹੜਾ ਗੱਡੀ ਵਾਲਾ ਹੈ, ਟੈਂਪੂ ਵਾਲਾ, ਜਿਹਦੀ ਗੱਡੀ?
ਟੈਂਪੂ ਵਾਲਾ ਖੜਾ ਜੀ ਇੱਥੇ ਆ, ਹੁਣ ਕਰਾਉਂਦੇ ਆ, ਰੋਡ ਕਲੀਅਰ ਕਰਾਉਂਦੇ ਆ, ਇਹਨੂੰ ਸਾਈਡ ਤੇ ਕਰਾਉਂਦੇ ਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ ਫਿਲਹਾਲ, ਕੋਈ ਨੋਟਿਸ ਦੇ ਵਿੱਚ ਨਹੀਂ ਇਹੀ ਗੱਲ।